ਮੇਰਾ ਵਿਆਹ ਇੱਕ ਸ਼ਰਾਬੀ ਬੰਦੇ ਨਾਲ ਹੋ ਗਿਆ ਸੀ, ਜਿਸ ਕਰਕੇ ਮੈਂ ਬੜੀ ਦੁਖੀ ਸੀ। ਘਰਦਿਆਂ ਨੇ ਤਾਂ ਮੁੜ ਕੇ ਮੇਰੀ ਕਦੇ ਸਾਰ ਵੀ ਨਹੀਂ ਲਈ ਸੀ। ਮੇਰੀ ਮਾਂ ਵੀ ਇਹ ਗੱਲ ਕਹਿ ਕੇ ਸਾਰ ਦਿੰਦੀ ਸੀ ਕਿ ਚੱਲ ਪੁੱਤ, ਤੇਰੀ ਕਿਸਮਤ ਆ। ਘਰਦਿਆਂ ਨੇ ਕਦੇ ਵੀ ਮੈਨੂੰ ਉਹਦੇ ਨਾਲ ਤਲਾਕ ਨਹੀਂ ਲੈਣ ਦਿੱਤਾ। ਮੈਂ ਬੜਾ ਕਹਿੰਦੀ ਸੀ ਕਿ ਮੈਂ ਤਲਾਕ ਲੈਣਾ, ਪਰ ਘਰਦਿਆਂ ਨੇ ਮੈਨੂੰ ਹਮੇਸ਼ਾ ਇਹੀ ਕਿਹਾ ਕਿ ਚੁੱਪ ਕਰਕੇ ਕੱਟ ਲਾ, ਕੋਈ ਗੱਲ ਨਹੀਂ। ਮੇਰੇ ਕੋਈ ਬੱਚਾ ਵੀ ਨਹੀਂ ਸੀ, ਪਰ ਮੈਂ ਉੱਥੇ ਬੜੀ ਦੁਖੀ ਸੀ। ਬਸ ਆਪਣਾ ਸਿਰ ਆਪ ਹੀ ਗੁੰਦਦੀ ਸੀ, ਮਤਲਬ ਮੈਂ ਆਪਣਾ ਕੰਮ ਕਰਕੇ ਆਪ ਰੋਟੀ ਖਾਂਦੀ ਸੀ। ਵੈਸੇ ਤਾਂ ਮੈਂ ਜੱਟਾਂ ਦੇ ਘਰ ਵਿਆਹੀ ਹੋਈ ਸੀ, ਕਿਉਂਕਿ ਮੈਂ ਵੀ ਜੱਟਾਂ ਦੀ ਕੁੜੀ ਸੀ। ਜਦੋਂ ਮੈਂ ਵਿਆਹੀ ਸੀ ਤਾਂ ਬੜੀ ਜ਼ਮੀਨ ਆਉਂਦੀ ਸੀ, ਪਰ ਜਿਉਂ-ਜਿਉਂ ਟਾਈਮ ਲੰਘਦਾ ਗਿਆ, ਜ਼ਮੀਨ ਦੇ ਕਿੱਲੇ ਮੇਰੇ ਘਰ ਵਾਲੇ ਨੇ ਵੇਚ ਦਿੱਤੇ। ਮੈਂ ਇਕੱਠ ਵਿੱਚ ਵਿਆਹੀ ਸੀ। ਹੌਲੀ-ਹੌਲੀ ਮੇਰੇ ਘਰ ਵਾਲੇ ਨੂੰ ਵੇਖ ਕੇ ਮੇਰੇ ਜੇਠ ਤੇ ਜਠਾਣੀ ਤਾਂ ਅਲੱਗ ਹੋ ਗਏ। ਮੇਰੀ ਸੱਸ ਦੀ ਡੈਥ ਹੋ ਗਈ। ਮੇਰੀ ਸੱਸ ਨੇ ਕਦੇ ਮੇਰੇ ਘਰ ਵਾਲੇ ਨੂੰ ਪੀਣ ਤੋਂ ਰੋਕਿਆ ਨਹੀਂ ਸੀ। ਜਦੋਂ ਮੈਂ ਉਹਦੇ ਕੋਲੇ ਪੀਣ ਵਾਲੀ ਸ਼ਿਕਾਇਤ ਕਰਦੀ ਸੀ ਤਾਂ ਉਹ ਕਹਿ ਦਿੰਦੀ ਸੀ, ਕੋਈ ਗੱਲ ਨਹੀਂ, ਬੰਦੇ ਪੀਂਦੇ ਹੀ ਹੁੰਦੇ ਨੇ, ਹੌਲੀ-ਹੌਲੀ ਆਪੇ ਹਟ ਜੂਗਾ। ਇਸੇ ਕਰਕੇ ਤਾਂ ਇਹਦਾ ਵਿਆਹ ਕੀਤਾ ਸੀ ਕਿ ਚੱਲ ਇਹਨੂੰ ਸਮਝ ਆ ਜੂਗੀ। ਭਲਾ ਪੁੱਛੇ ਉਹਨੂੰ ਕੋਈ ਕਿ ਇਸ ਤਰ੍ਹਾਂ ਵਿਆਹ ਹੋਣ ਨਾਲ ਕੋਈ ਸੁਧਰਿਆ? ਇਸ ਗੱਲ ਤੋਂ ਮੇਰੀ ਸੱਸ ਨਾਲ ਵੀ ਲੜਾਈ ਹੋ ਜਾਂਦੀ ਸੀ ਕਿ ਤੁਸੀਂ ਮੇਰੇ ਗਲ ਪਾ ਦਿੱਤਾ ਇਹਦਾ ਵਿਆਹ ਕਰਕੇ, ਇਹਨੂੰ ਅਕਲ ਤਾਂ ਹੈ ਨਹੀਂ ਸੀ। ਜਦੋਂ ਵੀ ਉਹਨੇ ਰਾਤ ਨੂੰ ਘਰ ਆਉਣਾ ਤਾਂ ਉਹਦਾ ਸਰੀਰ ਦਾ ਹੁਲੀਆ ਪੂਰਾ ਵਿਗੜਿਆ ਹੁੰਦਾ ਸੀ, ਨਾ ਉਹਨੂੰ ਕੋਈ ਆਪਣੀ ਸੁੱਧ ਬੁੱਧ ਹੁੰਦੀ ਸੀ। ਕਦੇ-ਕਦੇ ਉਹਦਾ ਪਜਾਮਾ ਵੀ ਉਤਰਿਆ ਹੁੰਦਾ ਸੀ, ਇੱਦਾਂ ਹੀ ਘਰ ਆ ਜਾਂਦਾ ਸੀ। ਮੈਨੂੰ ਬੜਾ ਗੁੱਸਾ ਆਉਂਦਾ ਸੀ। ਕਈ ਵਾਰ ਤਾਂ ਉਹਨੂੰ ਪਿੰਡ ਦੇ ਮੁੰਡੇ ਖੁੰਡੇ ਛੱਡ ਕੇ ਜਾਂਦੇ ਸੀ, ਜੋ ਮੇਰੇ ਵੱਲ ਵੇਖ ਕੇ ਮੁੱਛਾਂ ਜਿਹੀਆਂ ਚਾੜ੍ਹਦੇ ਸੀ। ਫਿਰ ਮੈਂ ਵੀ ਵੇਲਣਾ ਵਿਖਾ ਕੇ ਉਹਨਾਂ ਨੂੰ ਡਰਾ ਦਿੰਦੀ ਸੀ। ਉਹਦੇ ਸ਼ਰਾਬੀ ਹੋਣ ਕਰਕੇ ਪਿੰਡ ਦੇ ਮੁੰਡੇ ਮੈਨੂੰ ਤੱਕਣ ਲੱਗ ਗਏ ਸੀ, ਪਰ ਮੈਂ ਵੀ ਅੱਗਿਓਂ ਘੱਟ ਨਹੀਂ ਸੀ। ਮੈਂ ਵੀ ਬੜੀ ਕੱਬੀ ਸੀ। ਮੈਂ ਕਿਸੇ ਨੂੰ ਵੀ ਆਪਣੇ ਵੱਲ ਵੇਖਣ ਨਹੀਂ ਦਿੰਦੀ ਸੀ। ਮੈਂ ਹਰ ਇੱਕ ਦੇ ਗਲ ਪੈ ਜਾਂਦੀ ਸੀ। ਇਸ ਕਰਕੇ ਸਾਰੇ ਮੁੰਡੇ ਮੇਰੇ ਕੋਲੋਂ ਡਰਨ ਲੱਗ ਗਏ ਸੀ। ਇਸ ਗੱਲ ਤੋਂ ਤਾਂ ਮੇਰੀ ਸੱਸ ਵੀ ਮੇਰੀਆਂ ਸਿਫਤਾਂ ਕਰਦੀ ਸੀ। ਫਿਰ ਹੌਲੀ-ਹੌਲੀ ਜੇਠ ਤੇ ਜਠਾਣੀ ਅਲੱਗ ਹੋ ਗਏ ਤੇ ਅਸੀਂ ਰਹਿ ਗਏ ਤਿੰਨੋਂ ਜਾਣੇ। ਹੌਲੀ-ਹੌਲੀ ਟਾਈਮ ਬੀਤਦਾ ਗਿਆ, ਸੱਸ ਦੀ ਵੀ ਡੈਥ ਹੋ ਗਈ। ਹੁਣ ਮੈਂ ਘਰ ਵਿੱਚ ਸਿਰਫ ਇਕੱਲੀ ਰਹਿ ਗਈ ਇਸ ਬੰਦੇ ਨੂੰ ਸੰਭਾਲਣ ਲਈ। ਮੈਂ ਉਹਨੂੰ ਕਈ ਵਾਰ ਸਵੇਰ ਦੇ ਟਾਈਮ ਬੜਾ ਸਮਝਾਉਂਦੀ ਸੀ। ਉਹ ਸਵੇਰ ਦੇ ਟਾਈਮ ਮੇਰੇ ਨਾਲ ਬਹੁਤ ਵਧੀਆ ਗੱਲਾਂ ਬਾਤਾਂ ਕਰਦਾ ਸੀ ਤੇ ਮੈਨੂੰ ਕਹਿੰਦਾ ਵੀ ਸੀ ਕਿ ਕੋਈ ਗੱਲ ਨਹੀਂ, ਮੈਂ ਹੌਲੀ-ਹੌਲੀ ਛੱਡ ਦੂੰਗਾ, ਪਰ ਛੱਡਣੀ ਕਿਹਨੇ ਸੀ? ਉਹ ਦਿਨ ਕਦੇ ਆਇਆ ਹੀ ਨਹੀਂ ਸੀ ਜਿਸ ਦਿਨ ਉਹ ਸ਼ਰਾਬ ਛੱਡ ਦੇਵੇ। ਦਿਨੋਂ ਦਿਨ ਉਹਦਾ ਕੰਮ ਵੱਧਦਾ ਹੀ ਜਾਂਦਾ ਸੀ। ਘਟਣਾ ਤਾਂ ਕੀ ਸੀ, ਜਦੋਂ ਪੇਕੇ ਜਾ ਕੇ ਇਹ ਗੱਲ ਕਰਦੀ ਸੀ ਤਾਂ ਉੱਥੋਂ ਵੀ ਕੋਈ ਚੰਗਾ ਹੁੰਗਾਰਾ ਨਹੀਂ ਮਿਲਦਾ ਸੀ। ਮਾਂ ਆਪਣੇ ਦੁੱਖੜੇ ਸੁਣਾਉਣ ਲੱਗ ਜਾਂਦੀ ਸੀ ਕਿ ਮੇਰੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਸੀ, ਤੇਰਾ ਪਿਓ ਵੀ ਬਥੇਰੀ ਸ਼ਰਾਬ ਪੀਂਦਾ ਸੀ, ਪਰ ਹੁਣ ਮੇਰਾ ਡੈਡੀ ਸ਼ਰਾਬ ਮੂੰਹ 'ਤੇ ਨਹੀਂ ਰੱਖਦਾ ਸੀ, ਪਰ ਹੁਣ ਉਹ ਬਿਮਾਰ ਰਹਿੰਦਾ ਸੀ। ਉਹਦੇ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਮੇਰੇ ਘਰ ਵਾਲੇ ਦੇ ਬਾਰੇ ਸਾਰ ਲੈਣ। ਉਹਨੂੰ ਤਾਂ ਮੈਂ ਆਪ ਹੀ ਜ਼ਿਆਦਾ ਦੁੱਖ ਨਹੀਂ ਦੱਸਦੀ ਸੀ, ਕਿਉਂਕਿ ਉਹ ਤਾਂ ਆਪ ਮੰਜੇ 'ਤੇ ਪਿਆ ਸੀ, ਭਰਾ ਛੋਟਾ ਸੀ। ਬਸ ਇਹੀ ਹੌਸਲਾ ਜਿਹਾ ਰਹਿੰਦਾ ਸੀ ਕਿ ਕਦੇ ਭਰਾ ਤਾਂ ਵੱਡਾ ਹੋਊਗਾ, ਉਹ ਮੇਰੀ ਜ਼ਿੰਦਗੀ ਸੁਧਾਰੂਗਾ। ਕਈ ਵਾਰ ਮਾਂ ਨੂੰ ਇਹ ਗੱਲ ਕਹੀ ਸੀ ਕਿ ਮਾਂ, ਮੈਂ ਸਭ ਕੁਝ ਛੱਡ ਕੇ ਪੇਕੇ ਆ ਬੈਠਦੀ ਹਾਂ, ਪਰ ਮਾਂ ਇਸ ਗੱਲ ਦੀ ਪਰਮਿਸ਼ਨ ਹੀ ਨਹੀਂ ਦਿੰਦੀ ਸੀ। ਉਹ ਕਹਿ ਦਿੰਦੀ ਸੀ, ਕੋਈ ਗੱਲ ਨਹੀਂ ਪੁੱਤ, ਟਾਈਮ ਪਾ ਕੇ ਹਰ ਇੱਕ ਬੰਦਾ ਸੁਧਰ ਜਾਂਦਾ।
ਮੈਂ ਕਿਹਾ, ਤੂੰ ਜ਼ਿੰਦਗੀ ਕਿੰਨੀ ਕੁ ਸੌਖੀ ਕੱਢ ਲਈ, ਕਿੰਨਾ ਕੁ ਟਾਈਮ ਪੈ ਕੇ ਤੇਰਾ ਘਰ ਵਾਲਾ ਸੁਧਰ ਗਿਆ ਸੀ। ਹੁਣ ਮੰਜੇ ਤੇ ਪਿਆ ਤਾਂ ਕਰਕੇ ਉਹਨੇ ਸ਼ਰਾਬ ਛੱਡੀ ਆ। ਉੱਥੋਂ ਵੀ ਬਸ ਮਨ ਦੁਖੀ ਹੋ ਜਾਂਦਾ ਸੀ। ਫੇਰ ਸੋਚਦੀ ਸੀ ਆਪਣੇ ਘਰ ਹੀ ਚੁੱਪ ਕਰਕੇ ਟਾਈਮ ਕੱਢ ਲੈਂਦੀ ਆ। ਹੁਣ ਸਾਡੇ ਕੋਲ ਅੱਧਾ ਕਿੱਲਾ ਜ਼ਮੀਨ ਦਾ ਸੀ, ਜਿਹਦਾ ਠੇਕਾ ਪਹਿਲਾਂ ਹੀ ਮੇਰਾ ਘਰ ਵਾਲਾ ਫੜ ਲੈਂਦਾ ਸੀ। ਉਹ ਸਾਰਾ ਠੇਕਾ ਸ਼ਰਾਬ ਦੇ ਮੂੰਹ ਵਿੱਚ ਉਡਾ ਦਿੰਦਾ ਸੀ। ਇਸ ਕਰਕੇ ਮੇਰਾ ਟਾਈਮ ਪਾਸ ਬੜਾ ਔਖਾ ਹੁੰਦਾ ਸੀ। ਮੇਰਾ ਬਲੱਡ ਇਸੇ ਕਰਕੇ ਵਧਣ ਲੱਗ ਗਿਆ ਸੀ ਕਿਉਂਕਿ ਹਰ ਟਾਈਮ ਮੈਂ ਟੈਨਸ਼ਨ ਵਿੱਚ ਰਹਿੰਦੀ ਸੀ, ਜਿਸ ਕਰਕੇ ਮੈਨੂੰ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ। ਮੈਂ ਮੰਜੇ ਵੀ ਬੁਣਨ ਜਾਣਦੀ ਸੀ। ਮੈਂ ਲੋਕਾਂ ਦੇ ਮੰਜੇ ਬੁਣ ਦਿੰਦੀ ਸੀ ਜਾਂ ਫਿਰ ਕਿਸੇ ਦੀਆਂ ਪੀੜ੍ਹੀਆਂ ਬੁਣ ਦਿੰਦੀ ਸੀ। ਇੱਦਾਂ ਦੇ ਕੰਮ ਕਰਕੇ ਮੈਂ ਪੈਸੇ ਕਮਾ ਲੈਂਦੀ ਸੀ। ਜੋ ਕੰਮ ਮੈਨੂੰ ਮਿਲਦਾ ਸੀ ਮੈਂ ਕਰ ਲੈਂਦੀ ਸੀ, ਕਿਉਂਕਿ ਮੈਂ ਆਪਣਾ ਢਿੱਡ ਭਰਨਾ ਹੁੰਦਾ ਸੀ। ਮੰਜੇ ਬਣਾਉਣ ਦਾ ਕੰਮ ਤਾਂ ਮੈਨੂੰ ਘਰ ਵਿੱਚ ਹੀ ਆ ਜਾਂਦਾ ਸੀ। ਘਰ ਬੈਠ ਕੇ ਮੈਂ ਆਪਣਾ ਇਹ ਕੰਮ ਕਰੀ ਜਾਂਦੀ ਰਹਿੰਦੀ ਸੀ। ਮੇਰੇ ਘਰ ਵਾਲਾ ਤਾਂ ਮੇਰੇ ਕੋਲੋਂ ਵੀ ਪੈਸੇ ਭਾਲਦਾ ਸੀ। ਮੈਂ ਉਹਨੂੰ ਜਵਾਬ ਦੇ ਦਿੰਦੀ ਸੀ, ਫਿਰ ਵੀ ਉਹ ਕਦੇ ਨਾ ਕਦੇ ਮੇਰੇ ਕੋਲੋਂ ਖੋਹ ਕੇ ਪੈਸੇ ਲੈ ਜਾਂਦਾ ਸੀ। ਇਸ ਤਰ੍ਹਾਂ ਜ਼ਿੰਦਗੀ ਬੜੀ ਔਖੀ ਜਿਹੀ ਲੰਘ ਰਹੀ ਸੀ। ਸੋਚਦੀ ਸੀ ਕਿ ਵਿਆਹ ਤੋਂ ਬਾਅਦ ਐਸ਼ ਕਰੂੰਗੀ, ਪਰ ਜ਼ਿੰਦਗੀ ਨੇ ਕੁਝ ਹੋਰ ਹੀ ਵਿਖਾ ਦਿੱਤਾ ਸੀ। ਗਰੀਬੀ ਤਾਂ ਜੋ ਘਰ ਵਿੱਚ ਹੈਗੀ ਸੀ, ਗਰੀਬੀ ਵੀ ਮੇਰੇ ਘਰ ਵਾਲੇ ਕਰਕੇ ਹੀ ਆਈ ਸੀ। ਉੱਪਰ ਦੀ ਘਰ ਵਾਲਾ ਇਹੋ ਜਿਹਾ ਸੀ ਕਿ ਉਹ ਕੋਈ ਗੱਲ ਸਮਝਣ ਨੂੰ ਤਿਆਰ ਹੀ ਨਹੀਂ ਸੀ। ਇੱਕ ਦਿਨ ਮੇਰੀ ਭੂਆ ਦਾ ਫੋਨ ਆਇਆ। ਮੇਰੀ ਭੂਆ ਨੂੰ ਫੋਨ 'ਤੇ ਹੀ ਮੈਂ ਸਾਰੀਆਂ ਪਰੇਸ਼ਾਨੀਆਂ ਦੱਸੀਆਂ। ਭੂਆ ਕਹਿਣ ਲੱਗੀ, ਤੂੰ ਥੋੜ੍ਹੇ ਦਿਨ ਮੇਰੇ ਕੋਲ ਰਹਿਣ ਲਈ ਆ, ਤੇਰਾ ਮਨ ਹੋਰ ਹੋ ਜਾਊਗਾ। ਮੈਂ ਕਿਹਾ, ਨਹੀਂ, ਮੇਰਾ ਮਨ ਨਹੀਂ ਕਰਦਾ। ਭੂਆ ਦੇ ਜ਼ਿਆਦਾ ਕਹਿਣ 'ਤੇ ਮੈਂ ਭੂਆ ਕੋਲ ਜਾਣ ਲਈ ਤਿਆਰ ਹੋ ਗਈ। ਹੁਣ ਮੈਂ ਉਡੀਕ ਕਰ ਰਹੀ ਸੀ ਕਿ ਮੈਂ ਆਪਣੇ ਘਰ ਵਾਲੇ ਨੂੰ ਦੱਸ ਕੇ ਜਾਵਾਂ, ਨਹੀਂ ਤਾਂ ਐਵੇਂ ਪਤਾ ਨਹੀਂ ਕੀ ਕਹਿ ਦੂਗਾ, ਕਿਉਂਕਿ ਉਹਦੇ ਕੋਲੋਂ ਪੁੱਛੇ ਬਿਨਾਂ ਤਾਂ ਮੈਂ ਜਾ ਨਹੀਂ ਸਕਦੀ ਸੀ, ਨਹੀਂ ਤਾਂ ਉਹਨੇ ਮੇਰੇ 'ਤੇ ਗਲਤ ਇਲਜ਼ਾਮ ਹੀ ਲਗਾ ਦੇਣਾ ਸੀ। ਮੇਰਾ ਘਰ ਵਾਲਾ ਬੂਹੇ 'ਤੇ ਆ ਹੀ ਰਿਹਾ ਸੀ ਕਿ ਮੈਂ ਆਪਣੇ ਕੱਪੜੇ ਬੈਗ ਵਿੱਚ ਪਾ ਲਏ ਤੇ ਜਾਣ ਲਈ ਤਿਆਰ ਹੋ ਗਈ। ਮੈਨੂੰ ਬੈਗ ਵਿੱਚ ਕੱਪੜੇ ਪਾਏ ਵੇਖ ਕੇ ਪੁੱਛਣ ਲੱਗਾ, ਕਿੱਧਰ ਦੀ ਤਿਆਰੀ ਆ? ਮੈਂ ਕਿਹਾ, ਮੈਂ ਆਪਣੀ ਭੂਆ ਕੋਲ ਜਾਣਾ। ਕਹਿਣ ਲੱਗਾ, ਕਿਉਂ ਵਿਛੜੀ ਆ ਤੂੰ ਭੂਆ ਕੋਲ ਜਾਣ ਨੂੰ, ਚੁੱਪ ਕਰਕੇ ਘਰ ਬੈਠ ਜਾ। ਮੈਂ ਕਿਹਾ, ਮੈਂ ਸਿਰਫ ਤੁਹਾਨੂੰ ਦੱਸ ਕੇ ਜਾਣਾ ਸੀ, ਮੈਂ ਪੁੱਛਿਆ ਨਹੀਂ ਆ। ਇਸ ਤਰ੍ਹਾਂ ਸਾਡੇ ਦੋਵਾਂ ਦੀ ਬਹਿਸ ਹੋ ਗਈ ਤੇ ਮੈਂ ਚੁੱਪ ਕਰਕੇ ਆਪਣਾ ਬੈਗ ਲੈ ਕੇ ਘਰੋਂ ਨਿਕਲ ਗਈ। ਫਿਰ ਉਹ ਵੀ ਮੈਨੂੰ ਕੁਝ ਨਾ ਬੋਲਿਆ। ਮੇਰਾ ਫਰਜ਼ ਸੀ ਇੱਕ ਵਾਰ ਦੱਸਣਾ, ਸੋ ਮੈਂ ਦੱਸ ਦਿੱਤਾ। ਜਦੋਂ ਮੈਂ ਬੱਸ ਸਟੈਂਡ 'ਤੇ ਗਈ ਤਾਂ ਉੱਥੋਂ ਮੈਨੂੰ ਜਲਦੀ ਹੀ ਬੱਸ ਮਿਲ ਗਈ। ਭੂਆ ਦਾ ਪਿੰਡ 3-4 ਪਿੰਡ ਛੱਡ ਕੇ ਸੀ, ਇਸ ਕਰਕੇ ਮੈਨੂੰ 2-3 ਬੱਸਾਂ ਬਦਲਣੀਆਂ ਪੈਣੀਆਂ ਸੀ। ਸ਼ਾਮ ਹੋ ਗਈ ਸੀ, ਮੈਂ ਭੂਆ ਕੋਲ ਪਹੁੰਚੀ। ਮੈਨੂੰ ਵੇਖ ਕੇ ਭੂਆ ਨੇ ਰੋਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, ਕੀ ਹੋਇਆ? ਭੂਆ ਕਹਿਣ ਲੱਗੀ, ਵੇਖ ਲਾ ਤੇਰੀ ਕਿਸਮਤ ਕਿੰਨੀ ਮਾੜੀ ਨਿਕਲੀ, ਸੋਚਿਆ ਸੀ ਫੁੱਲਾਂ ਵਰਗੀ ਕੁੜੀ ਆ, ਕੋਈ ਚੰਗੇ ਘਰ ਵਿਆਹਾਂਗੇ। ਮੈਂ ਕਿਹਾ, ਵਿਆਹਿਆ ਤਾਂ ਚੰਗੇ ਘਰ ਸੀ, ਹੁਣ ਮੇਰਾ ਘਰ ਵਾਲਾ ਇੱਦਾਂ ਦਾ ਨਿਕਲਿਆ ਤਾਂ ਕੀ ਕਰ ਸਕਦੇ ਆ। ਭੂਆ ਮੇਰੀ ਹਾਲਤ ਵੇਖ ਕੇ ਆਪਣੇ ਆਪ ਨੂੰ ਰੋਕ ਨਾ ਸਕੀ, ਇਸ ਕਰਕੇ ਉਹ ਰੋ ਰਹੀ ਸੀ। ਮੈਂ ਭੂਆ ਨੂੰ ਕਿਹਾ, ਚੱਲ ਕੋਈ ਗੱਲ ਨਹੀਂ ਭੂਆ, ਮੈਂ ਤਾਂ ਤੇਰੇ ਕੋਲ ਆਪਣਾ ਜੀਅ ਲਾਉਣ ਆਈ ਹਾਂ, ਤੂੰ ਐਵੇਂ ਰੋ ਨਾ। ਫਿਰ ਭੂਆ ਨੇ ਮੇਰੇ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ। ਚਾਹ ਪਾਣੀ ਪੀਣ ਤੋਂ ਬਾਅਦ ਮੈਂ ਤੇ ਭੂਆ ਨੇ ਬੜੀਆਂ ਗੱਲਾਂ ਕੀਤੀਆਂ।
ਗੱਲਾਂ ਕਰਦੇ ਕਰਦੇ ਹੀ ਸ਼ਾਮ ਹੋ ਗਈ। ਇੰਨੇ ਟਾਈਮ ਤੱਕ ਫੁੱਫੜ ਵੀ ਘਰ ਆ ਗਿਆ ਤੇ ਫੁੱਫੜ ਕਹਿਣ ਲੱਗਾ, ਠੀਕ ਠਾਕ ਆ ਕੁੜੀਏ? ਮੈਂ ਕਿਹਾ, ਠੀਕ ਆ ਬਸ ਫੁੱਫੜ ਜੀ, ਜਿੱਦਾਂ ਦੀ ਤੁਹਾਨੂੰ ਦੇਖਦੀ ਆ। ਫੁੱਫੜ ਮੇਰੇ ਪਿਓ ਨੂੰ ਕੋਸਣ ਲੱਗਾ ਕਿ ਦੇਖ ਲਾ ਕਿੰਨੀ ਸੋਹਣੀ ਕੁੜੀ ਸੀ, ਕਿਹੋ ਜਿਹੇ ਦੇ ਲੜ ਲਾ ਦਿੱਤੀ। ਮੈਂ ਕਿਹਾ, ਚਲੋ ਕੋਈ ਗੱਲ ਨਹੀਂ ਫੁੱਫੜ ਜੀ, ਤੁਸੀਂ ਆਪਣੀ ਸੁਣਾਓ ਕਿੱਦਾਂ ਆ? ਫੁੱਫੜ ਕਹਿਣ ਲੱਗਿਆ, ਸਾਡੀ ਜ਼ਿੰਦਗੀ ਤਾਂ ਵਧੀਆ ਚੱਲ ਰਹੀ ਆ। ਦੋ ਸਾਡੇ ਬੱਚੇ ਆ, ਪੜ੍ਹਾ ਕੇ ਬਾਹਰ ਭੇਜ ਦਿੱਤੇ, ਬਸ ਇੱਥੇ ਸਾਨੂੰ ਖਰਚਾ ਭੇਜੀ ਜਾਂਦੇ ਆ। ਵੈਸੇ ਵੀ ਜ਼ਮੀਨ ਹੈਗੀ ਆ, ਇੱਥੇ ਵੀ ਸਾਨੂੰ ਕੋਈ ਘਾਟਾ ਨਹੀਂ ਆ। ਬਸ ਜਦੋਂ ਤੇਰੇ ਵਰਗੀ ਬੱਚੀ ਨੂੰ ਵੇਖ ਲੈਂਦੇ ਆ ਤਾਂ ਥੋੜ੍ਹਾ ਜਿਹਾ ਦਿਲ ਦੁਖੀ ਹੋ ਜਾਂਦਾ ਏ ਕਿ ਰੱਬ ਹਰ ਇੱਕ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਕਿਉਂ ਨਹੀਂ ਲਿਖਦਾ। ਮਦਦ ਕਰਨ ਨੂੰ ਤਾਂ ਅਸੀਂ ਤੇਰੀ ਮਦਦ ਕਰ ਦਈਏ, ਹਰ ਮਹੀਨੇ ਤੈਨੂੰ ਪੈਸੇ ਭੇਜ ਦਈਏ, ਪਰ ਸਾਨੂੰ ਪਤਾ ਤੇਰਾ ਸ਼ਰਾਬੀ ਪਤੀ ਸਾਰੇ ਪੈਸੇ ਆਪ ਹੀ ਖਾ ਜਾਊਗਾ। ਪਰ ਤੂੰ ਫਿਕਰ ਨਾ ਕਰ, ਜਦੋਂ ਵੀ ਤੈਨੂੰ ਲੋੜ ਹੁੰਦੀ ਆ ਤੂੰ ਸਾਨੂੰ ਬੇਝਿਜਕ ਹੋ ਕੇ ਦੱਸ ਦਿਆ ਕਰ। ਸਾਰੀ ਰਾਤ ਅਸੀਂ ਤਿੰਨੋਂ ਜਾਣੇ ਗੱਲਾਂ ਕਰੀ ਗਏ। ਗੱਲਾਂ ਕਰਦੇ ਕਰਦੇ ਰਾਤ ਨੂੰ ਕਦੋਂ ਨੀਂਦ ਆ ਗਈ ਪਤਾ ਹੀ ਨਹੀਂ ਲੱਗਿਆ। ਅਗਲੇ ਦਿਨ ਮੈਂ ਆਪਣੇ ਪਿੰਡ ਜਾਣਾ ਚਾਹਿਆ, ਪਰ ਭੂਆ ਨੇ ਮੈਨੂੰ ਧੱਕੇ ਨਾਲ ਹੀ ਰੱਖ ਲਿਆ। ਭੂਆ ਮੈਨੂੰ ਕਹਿਣ ਲੱਗੀ, ਤੈਨੂੰ ਕੁਝ ਜ਼ਿਆਦਾ ਹੀ ਕਾਹਲੀ ਹੋਈ ਆ ਉਹਦੇ ਕੋਲ ਜਾਣ ਦੀ। ਮੈਂ ਕਿਹਾ, ਭੂਆ ਕਾਹਲੀ ਦੀ ਗੱਲ ਨਹੀਂ ਆ, ਬਸ ਹੁਣ ਇੱਥੇ ਵੀ ਕਿੰਨਾ ਕੁ ਟਾਈਮ ਬੈਠੀ ਰਹੂੰਗੀ। ਭੂਆ ਕਹਿਣ ਲੱਗੀ, ਕੋਈ ਨਾ ਇੱਕ ਦਿਨ ਹੋਰ ਰਹਿ ਜਾ, ਕਿਧਰੇ ਨਹੀਂ ਕੁਝ ਹੋਣ ਲੱਗਿਆ। ਮੈਂ ਕਿਹਾ ਠੀਕ ਆ। ਅਗਲੇ ਦਿਨ ਭੂਆ ਦੇ ਕਹੇ ਕਰਕੇ ਮੈਂ ਫਿਰ ਰਹਿ ਗਈ। ਭੂਆ ਦੇ ਖੇਤਾਂ ਦੀ ਬਹਾਰ ਬੜੀ ਵਧੀਆ ਲੱਗ ਰਹੀ ਸੀ, ਕਿਉਂਕਿ ਭੂਆ ਦਾ ਘਰ ਖੇਤਾਂ ਵਿੱਚ ਸੀ। ਭੂਆ ਤੇ ਫੁੱਫੜ ਨੇ ਮੈਨੂੰ ਖੇਤਾਂ ਵਿੱਚ ਘੁਮਾਇਆ। ਉਹਨਾਂ ਨੇ ਮੇਰਾ ਮੂਡ ਠੀਕ ਕਰਨ ਲਈ ਉਹ ਹਰ ਕੋਸ਼ਿਸ਼ ਕੀਤੀ ਤਾਂ ਕਿ ਮੈਂ ਖੁਸ਼ ਰਹਿ ਸਕਾਂ। ਅਗਲੇ ਦਿਨ ਫਿਰ ਮੈਂ ਆਪਣੇ ਪਿੰਡ ਨੂੰ ਜਾਣਾ ਸੀ। ਮੈਂ ਜਲਦੀ-ਜਲਦੀ ਤਿਆਰ ਹੋ ਗਈ। ਮੈਂ ਭੂਆ ਨੂੰ ਕਿਹਾ ਕਿ ਮੇਰਾ ਤਾਂ ਉੱਥੇ ਮੰਜਿਆਂ ਦਾ ਕੰਮ ਇਕੱਠਾ ਹੋ ਗਿਆ ਹੋਣਾ, ਕਿਉਂਕਿ ਭੂਆ ਨੂੰ ਪਤਾ ਸੀ ਕਿ ਮੈਂ ਮੰਜੇ ਬੁਣਦੀ ਹਾਂ। ਅਗਲੇ ਦਿਨ ਮੈਂ ਤਿਆਰ ਹੋ ਕੇ ਟਾਈਮ ਨਾਲ ਹੀ ਘਰੋਂ ਨਿਕਲ ਗਈ। ਭੂਆ ਮੈਨੂੰ ਬੱਸ 'ਤੇ ਚੜ੍ਹਾ ਆਈ ਸੀ। ਜਦੋਂ ਮੈਂ ਬੱਸ 'ਤੇ ਚੜ੍ਹੀ ਤਾਂ ਅੱਗੇ ਜਾ ਕੇ ਇੱਕ ਪਿੰਡ ਵਿੱਚ ਬੱਸ ਨੇ ਮੈਨੂੰ ਉਤਾਰ ਦਿੱਤਾ, ਕਿਉਂਕਿ ਉੱਥੋਂ ਮੈਂ ਦੂਜੀ ਬੱਸ ਫੜਨੀ ਸੀ। ਉੱਥੇ ਬੈਠੇ ਹੋਏ ਮੈਨੂੰ 5 ਮਿੰਟ ਹੋਏ ਸੀ ਕਿ ਇੱਕ ਆਦਮੀ ਉੱਥੇ ਬੱਸ ਸਟੈਂਡ 'ਤੇ ਆ ਕੇ ਬੈਠ ਗਿਆ। ਉਹ ਬੱਸ ਸਟੈਂਡ 'ਤੇ ਬੈਠਾ ਹੋਇਆ ਮੈਨੂੰ ਬੁਲਾਉਣ ਲੱਗਾ ਤੇ ਮੈਨੂੰ ਕਹਿਣ ਲੱਗਾ, ਤੁਸੀਂ ਕਿੱਥੇ ਜਾਣਾ? ਮੈਂ ਉਹਨੂੰ ਆਪਣੇ ਪਿੰਡ ਦਾ ਨਾਮ ਦੱਸਿਆ। ਫਿਰ ਮੈਂ ਵੀ ਉਹਦੇ ਕੋਲੋਂ ਉਹਦੇ ਪਿੰਡ ਦਾ ਨਾਮ ਪੁੱਛਿਆ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਗੱਲਾਂ ਹੋਰ ਛਿੜ ਪਈਆਂ। ਮੈਨੂੰ ਪੁੱਛਣ ਲੱਗਾ, ਤੁਸੀਂ ਆਪਣੇ ਬੱਚੇ ਨਹੀਂ ਨਾਲ ਲੈ ਕੇ ਆਏ? ਤਾਂ ਮੈਂ ਉਹਨੂੰ ਆਪਣੀ ਰਾਮ ਕਹਾਣੀ ਦੱਸ ਦਿੱਤੀ। ਮੇਰੀ ਕਹਾਣੀ ਸੁਣ ਕੇ ਉਹਨੂੰ ਮੇਰੇ 'ਤੇ ਤਰਸ ਜਿਹਾ ਆਇਆ। ਉਹ ਮੈਨੂੰ ਕਹਿਣ ਲੱਗਾ ਕਿ ਮੈਨੂੰ ਤਾਂ ਲੱਗਾ ਸੀ ਮੈਂ ਹੀ ਦੁਨੀਆ ਵਿੱਚ ਦੁਖੀ ਹਾਂ, ਪਰ ਮੇਰੇ ਨਾਲੋਂ ਦੁਖੀ ਲੋਕ ਵੀ ਬੈਠੇ ਨੇ। ਮੈਂ ਕਿਹਾ, ਕੀ ਮਤਲਬ? ਉਹਨੇ ਮੈਨੂੰ ਦੱਸਿਆ ਕਿ ਮੇਰਾ ਨਾਮ ਗੋਰਾ ਆ। ਘਰਦਿਆਂ ਨੇ ਤਾਂ ਬੜਾ ਸ਼ਿੰਗਾਰ ਕੇ ਮੇਰਾ ਨਾਮ ਰੱਖਿਆ ਸੀ, ਪਰ ਕੀ ਪਤਾ ਸੀ ਕਿਸਮਤ ਕਾਲੀ ਹੋਊ। ਮੈਂ ਕਿਹਾ, ਕੀ ਹੋਇਆ? ਉਹਨੇ ਮੈਨੂੰ ਦੱਸਿਆ ਕਿ ਮੈਂ 4 ਭਰਾਵਾਂ ਦਾ ਭਰਾ ਆ। ਮੇਰੇ ਭਰਾਵਾਂ ਨੇ ਵਿਆਹ ਤੋਂ ਬਾਅਦ ਸਾਰੀ ਜ਼ਮੀਨ ਧੋਖੇ ਨਾਲ ਆਪਣੇ ਨਾਮ ਲਗਵਾ ਲਈ। ਵੈਸੇ ਤਾਂ ਮੈਂ ਬਥੇਰੀ ਜ਼ਮੀਨ ਦਾ ਮਾਲਕ ਸੀ। ਬੇਬੇ ਬਾਪੂ ਦੇ ਜਾਣ ਤੋਂ ਬਾਅਦ ਉਹਨਾਂ ਨੇ ਮੇਰੀ ਹਾਲਤ ਬੜੀ ਭਿਖਾਰਿਆਂ ਵਾਲੀ ਕਰ ਦਿੱਤੀ। ਭਾਬੀਆਂ ਨੇ ਤਾਂ ਬਸ ਮੈਨੂੰ ਰੋਲ ਹੀ ਦਿੱਤਾ। ਭਾਬੀਆਂ ਨੂੰ ਤਾਂ ਇਹ ਮੌਕਾ ਹੀ ਮਿਲ ਗਿਆ ਕਿ ਮੈਂ ਛੜਾ ਰਹਿ ਗਿਆ। ਭਾਬੀਆਂ ਨੇ ਤਾਂ ਮੇਰਾ ਕਦੇ ਰਿਸ਼ਤਾ ਕਰਾਉਣ ਬਾਰੇ ਵੀ ਨਹੀਂ ਸੋਚਿਆ। ਉਹਨਾਂ ਨੇ ਤਾਂ ਬਸ ਜੋ ਰਿਸ਼ਤੇ ਆਉਂਦੇ ਸੀ ਉਹਨਾਂ ਲਈ ਵੀ ਭਾਨੀ ਹੀ ਮਾਰ ਦਿੱਤੀ।
ਮੈਨੂੰ ਕੋਈ ਰਿਸ਼ਤਾ ਆਉਂਦਾ ਵੀ ਨਹੀਂ ਸੀ ਚੰਗੀ ਤਰ੍ਹਾਂ, ਕਿਉਂਕਿ ਉਹਨਾਂ ਨੇ ਤਾਂ ਪਹਿਲਾਂ ਹੀ ਸਾਰੀ ਜ਼ਮੀਨ ਆਪਣੇ ਨਾਮ ਕਰਵਾ ਲਈ, ਹੁਣ ਮੈਨੂੰ ਕਿਹਨੇ ਰਿਸ਼ਤਾ ਕਰਨਾ ਸੀ। ਇਸ ਤਰ੍ਹਾਂ ਉਹਦੀ ਕਹਾਣੀ ਸੁਣ ਕੇ ਮੈਨੂੰ ਬੜਾ ਤਰਸ ਜਿਹਾ ਆਇਆ, ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਮੈਨੂੰ ਕਹਿਣ ਲੱਗਾ ਕਿ ਕੋਈ ਇੱਕ ਹਮਸਫਰ ਨੂੰ ਤਰਸ ਰਿਹਾ ਤੇ ਇੱਕ ਤੁਹਾਡਾ ਪਤੀ ਆ ਜੋ ਇੱਕ ਹਮਸਫਰ ਇੰਨੇ ਵਧੀਆ ਹੋਣ ਦੇ ਬਾਵਜੂਦ ਉਹਦੀ ਕਦਰ ਨਹੀਂ ਕਰਦਾ। ਮੈਂ ਕਿਹਾ ਬਸ ਕਿਸਮਤ ਦੇ ਸੌਦੇ ਨੇ, ਉਹਦੀ ਕਿਸਮਤ ਮੇਰੇ ਨਾਲੋਂ ਵੱਖਰੀ ਸੀ, ਪਰ ਦੁੱਖ ਤਾਂ ਦੁੱਖ ਹੀ ਹੁੰਦਾ। ਉਹਦੀ ਜ਼ਿੰਦਗੀ ਵਿੱਚ ਵੀ ਦੁੱਖ ਸੀ। ਕਾਫੀ ਟਾਈਮ ਬੱਸ ਨਾ ਆਈ ਤੇ ਅਸੀਂ ਦੋਵੇਂ ਉੱਥੇ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਰਹੇ। ਇੰਨੇ ਟਾਈਮ ਤੱਕ ਬੱਸ ਵੀ ਆ ਗਈ। ਬੱਸ ਆਉਣ 'ਤੇ ਅਸੀਂ ਦੋਵੇਂ ਇੱਕੋ ਬੱਸ ਵਿੱਚ ਬੈਠ ਗਏ, ਕਿਉਂਕਿ ਮੇਰੇ ਪਿੰਡ ਨਾਲੋਂ ਉਹਦਾ ਪਿੰਡ ਅੱਗੇ ਸੀ। ਅਸੀਂ ਇੱਕ ਸੀਟ 'ਤੇ ਬੈਠ ਗਏ ਤੇ ਫਿਰ ਇੱਕ ਦੂਜੇ ਨਾਲ ਗੱਲਾਂ ਸਟਾਰਟ ਕਰ ਦਿੱਤੀਆਂ। ਪਤਾ ਨਹੀਂ ਕਿਉਂ ਮੈਨੂੰ ਉਹਦੇ ਨਾਲ ਗੱਲਾਂ ਕਰਨੀਆਂ ਬੜੀਆਂ ਵਧੀਆ ਲੱਗ ਰਹੀਆਂ ਸੀ। ਉਹ ਵੀ ਮੇਰੇ ਦੁੱਖ ਸੁੱਖ ਬੜੇ ਪਿਆਰ ਨਾਲ ਸੁਣ ਰਿਹਾ ਸੀ। ਪਹਿਲਾ ਇਨਸਾਨ ਸੀ ਦੁਨੀਆ ਵਿੱਚ ਜੋ ਮੇਰੇ ਦੁੱਖ ਨੂੰ ਇੰਨਾ ਨੇੜੇ ਹੋ ਕੇ ਸੁਣ ਰਿਹਾ ਸੀ ਤੇ ਇੰਨਾ ਸਮਝ ਰਿਹਾ ਸੀ। ਉਹਨੇ ਮੈਨੂੰ ਪੁੱਛਿਆ ਕਿ ਤੁਸੀਂ ਆਪਣੇ ਪੇਕਿਆਂ ਨੂੰ ਕਦੇ ਕੁਝ ਜਾ ਕੇ ਦੱਸਿਆ ਨਹੀਂ? ਮੈਂ ਉਹਨੂੰ ਦੱਸਿਆ ਕਿ ਪੇਕੇ ਵੀ ਇੱਦਾਂ ਦੇ ਹੀ ਨੇ, ਬਸ ਚੁੱਪ ਹੀ ਭਲੀ ਆ। ਉਹ ਕਹਿਣ ਲੱਗਾ ਕਿ ਕੁੜੀਆਂ ਦੀ ਜ਼ਿੰਦਗੀ ਬੜੀ ਔਖੀ ਹੁੰਦੀ ਆ। ਮੈਨੂੰ ਇਸ ਗੱਲ ਤੋਂ ਕੁੜੀਆਂ 'ਤੇ ਬੜਾ ਤਰਸ ਆਉਂਦਾ। ਮੇਰੀਆਂ ਵੀ ਦੋ ਭਤੀਜੀਆਂ ਨੇ, ਮੈਨੂੰ ਬਸ ਇਹੀ ਹੁੰਦਾ ਕਿ ਉਹਨਾਂ ਦੀ ਕਿਸਮਤ ਚੰਗੀ ਹੋਵੇ। ਕਿਸਮਤ ਕੁੜੀਆਂ ਦੀ ਮਾੜੀ ਹੁੰਦੀ ਆ। ਮੈਂ ਹੱਸ ਕੇ ਕਿਹਾ, ਤੁਹਾਡੇ ਭਰਾਵਾਂ ਨੇ ਤੁਹਾਡੇ ਨਾਲ ਇੰਨੀ ਮਾੜੀ ਕਰ ਦਿੱਤੀ, ਫਿਰ ਵੀ ਤੁਸੀਂ ਉਹਨਾਂ ਦੀਆਂ ਬੱਚੀਆਂ ਬਾਰੇ ਸੋਚ ਰਹੇ ਹੋ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਬੱਚਿਆਂ ਦਾ ਕੀ ਕਸੂਰ ਆ, ਬੱਚੇ ਤਾਂ ਬੱਚੇ ਹੁੰਦੇ ਨੇ। ਉਹਦੇ 'ਤੇ ਮੈਨੂੰ ਤਰਸ ਵੀ ਆ ਰਿਹਾ ਸੀ ਤੇ ਉਹਦੇ ਭਰਾਵਾਂ 'ਤੇ ਗੁੱਸਾ ਆ ਰਿਹਾ ਸੀ। ਇਸ ਤਰ੍ਹਾਂ ਕਰਦੇ ਕਰਦੇ ਸਾਡਾ ਦੋਵਾਂ ਦਾ ਸਫ਼ਰ ਤੈਅ ਹੁੰਦਾ ਜਾ ਰਿਹਾ ਸੀ। ਮੇਰਾ ਦਿਲ ਕੀਤਾ ਮੈਂ ਉਹਦੇ ਕੋਲੋਂ ਨੰਬਰ ਲੈ ਲਿਆ। ਮੈਂ ਉਹਨੂੰ ਕਿਹਾ ਕਿ ਜਦੋਂ ਵੀ ਮੇਰਾ ਮਨ ਦੁਖੀ ਹੋਇਆ ਕਰੂਗਾ, ਮੈਂ ਤੁਹਾਡੇ ਨਾਲ ਗੱਲ ਕਰਕੇ ਆਪਣਾ ਦੁੱਖ ਸੁੱਖ ਸਾਂਝਾ ਕਰ ਲਿਆ ਕਰੂੰਗੀ। ਉਹ ਹੱਸਣ ਲੱਗਾ, ਕਹਿਣ ਲੱਗਾ ਠੀਕ ਆ, ਕਿਉਂਕਿ ਮੈਨੂੰ ਉਹ ਆਪਣਾ ਆਪਣਾ ਜਿਹਾ ਲੱਗਣ ਲੱਗ ਗਿਆ ਸੀ। ਸਫ਼ਰ ਚਾਹੇ ਥੋੜ੍ਹੇ ਟਾਈਮ ਦਾ ਸੀ, ਥੋੜ੍ਹਾ ਟਾਈਮ ਇਕੱਠੇ ਰਹੇ ਸੀ, ਪਰ ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਮੈਨੂੰ ਸਦੀਆਂ ਤੋਂ ਜਾਣਦਾ ਹੋਵੇ। ਸਾਡੇ ਦੋਵਾਂ ਦੀਆਂ ਸਾਂਝਾਂ ਬੜੀਆਂ ਗੂੜ੍ਹੀਆਂ ਹੋ ਗਈਆਂ ਸੀ। ਹੁਣ ਮੈਂ ਅਗਲੇ ਬੱਸ ਸਟੈਂਡ 'ਤੇ ਆ ਕੇ ਆਪਣੇ ਪਿੰਡ ਉਤਰ ਗਈ ਸੀ। ਮੈਂ ਜਿੰਨਾ ਟਾਈਮ ਬੱਸ ਨਹੀਂ ਗਈ, ਉਹਦੇ ਵੱਲ ਹੀ ਵੇਖਦੀ ਰਹੀ। ਉਹ ਵੀ ਮੁੜ ਮੁੜ ਕੇ ਸ਼ੀਸ਼ੇ ਵਿੱਚ ਦੀ ਮੇਰੇ ਵੱਲ ਵੇਖਦਾ ਰਿਹਾ ਤੇ ਉਹਨੇ ਮੈਨੂੰ ਹੱਥ ਵੀ ਖੜ੍ਹਾ ਕਰ ਦਿੱਤਾ, ਪਰ ਮੈਂ ਹੱਥ ਨਾ ਖੜ੍ਹਾ ਕੀਤਾ ਕਿਉਂਕਿ ਮੇਰੇ ਸਹੁਰਿਆਂ ਦਾ ਪਿੰਡ ਆ ਗਿਆ ਸੀ। ਮੈਨੂੰ ਲੱਗਦਾ ਸੀ ਜੇ ਕਿਸੇ ਨੇ ਵੇਖ ਲਿਆ ਤਾਂ ਮੈਨੂੰ ਗਲਤ ਹੀ ਸਮਝੂਗਾ। ਇਸ ਕਰਕੇ ਮੈਂ ਉਹਦੇ ਵੱਲ ਵੇਖ ਕੇ ਮੁਸਕਰਾਉਂਦੀ ਰਹੀ ਤੇ ਉਹ ਚਲਾ ਗਿਆ। ਘਰ ਜਾ ਕੇ ਵੀ ਮੈਂ ਉਸ ਗੋਰੇ ਬਾਰੇ ਹੀ ਸੋਚਦੀ ਰਹੀ। ਸਮਝ ਨਹੀਂ ਲੱਗ ਰਿਹਾ ਸੀ ਕਿ ਉਹਦੇ ਦੁੱਖ ਨੂੰ ਕਿਵੇਂ ਹਲਕਾ ਕਰ ਦੇਵਾਂ। ਮੈਂ ਘਰ ਆ ਕੇ ਉਹਨੂੰ ਫੋਨ ਲਾ ਲਿਆ, ਕਿਉਂਕਿ ਮੇਰਾ ਘਰ ਵਾਲਾ ਉਸ ਟਾਈਮ ਘਰ ਨਹੀਂ ਸੀ। ਮੇਰੀ ਆਵਾਜ਼ ਸੁਣ ਕੇ ਉਹਨੇ ਮੈਨੂੰ ਇੱਕਦਮ ਹੀ ਪਹਿਚਾਣ ਲਿਆ ਤੇ ਮੈਨੂੰ ਕਹਿਣ ਲੱਗਾ, ਤੁਸੀਂ ਠੀਕ ਠਾਕ ਘਰ ਚਲੇ ਗਏ ਹੋ? ਮੈਂ ਕਿਹਾ ਹਾਂਜੀ। ਉਹਦਾ ਮੈਨੂੰ ਇਸ ਤਰ੍ਹਾਂ ਪੁੱਛਣਾ ਬੜਾ ਵਧੀਆ ਲੱਗਿਆ। ਪਹਿਲੀ ਵਾਰ ਕੋਈ ਮੇਰੀ ਇੰਨੀ ਫਿਕਰ ਜਿਹੀ ਜਤਾ ਰਿਹਾ ਸੀ। ਫਿਰ ਅਸੀਂ 1 ਘੰਟਾ ਗੱਲਾਂ ਕਰਦੇ ਰਹੇ। ਉਹ ਆਪਣੇ ਘਰ ਵੀ ਚਲਾ ਗਿਆ ਸੀ। ਮੈਂ ਉਹਨੂੰ ਕਿਹਾ ਕਿ ਤੁਸੀਂ ਆਪਣੇ ਘਰ ਦੇ ਅੰਦਰ ਨਹੀਂ ਗਏ? ਉਹ ਕਹਿਣ ਲੱਗਿਆ, ਘਰ ਦੇ ਅੰਦਰ ਕੀ ਆ ਜਾਣ ਨੂੰ, ਦਿਲ ਹੀ ਨਹੀਂ ਕਰਦਾ। ਦਿਲ ਕਰਦਾ ਇੱਥੇ ਬੈਠ ਕੇ ਕਿਸੇ ਆਪਣੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰਦਾ ਰਹਾਂ।
ਉਹਨੂੰ ਵੀ ਮੈਂ ਆਪਣੀ ਆਪਣੀ ਲੱਗ ਰਹੀ ਸੀ ਤੇ ਮੈਨੂੰ ਵੀ। ਸਾਡੇ ਦੋਵਾਂ ਵਿੱਚ ਮੋਹ ਦੀਆਂ ਤੰਦਾਂ ਕਦੋਂ ਪਰੋਈਆਂ ਗਈਆਂ ਸਾਨੂੰ ਪਤਾ ਹੀ ਨਹੀਂ ਲੱਗਾ। ਹੁਣ ਸਾਡੀਆਂ ਗੱਲਾਂ ਦਿਨ ਰਾਤ ਚੱਲਦੀਆਂ ਰਹਿੰਦੀਆਂ ਸੀ। ਕਈ ਵਾਰ ਮੈਂ ਆਪਣੇ ਦਿਲ ਨਾਲ ਸਲਾਹ ਕਰਦੀ ਸੀ ਕਿ ਇਹ ਗੱਲ ਠੀਕ ਨਹੀਂ ਆ, ਮੈਂ ਵਿਆਹੀ ਹੋ ਕੇ ਕਿਸੇ ਇਨਸਾਨ ਨਾਲ ਇਸ ਤਰ੍ਹਾਂ ਮੋਹ ਨਹੀਂ ਕਰ ਸਕਦੀ। ਪਰ ਕੀ ਗਲਤ ਸੀ ਜਦ ਮੇਰਾ ਬੰਦਾ ਚੰਗਾ ਨਹੀਂ ਸੀ, ਮੇਰਾ ਕੋਈ ਦੁੱਖ ਸੁੱਖ ਸੁਣਨ ਵਾਲਾ ਵੀ ਨਹੀਂ ਸੀ। ਪਹਿਲੀ ਵਾਰ ਰੱਬ ਨੇ ਮੈਨੂੰ ਕੋਈ ਪਿਆਰ ਕਰਨ ਵਾਲਾ ਇਨਸਾਨ ਮਿਲਾਇਆ ਸੀ ਜੋ ਮੇਰੀ ਫਿਕਰ ਕਰਦਾ ਸੀ। ਉਹ ਮੈਨੂੰ ਰੋਟੀ ਖਾਣ ਤੱਕ ਪੁੱਛਦਾ ਰਹਿੰਦਾ ਸੀ ਕਿ ਤੁਸੀਂ ਰੋਟੀ ਖਾ ਲਈ ਜਾਂ ਫਿਰ ਤੁਸੀਂ ਆਹ ਕੰਮ ਕਰ ਲਿਆ, ਸਾਰੀ ਗੱਲ ਦੀ ਖਬਰ ਰੱਖਦਾ ਸੀ। ਜੇ ਕਿਤੇ ਇੱਕ ਟਾਈਮ ਮੈਂ ਉਹਦਾ ਫੋਨ ਨਹੀਂ ਚੱਕਦੀ ਸੀ ਤਾਂ ਉਹ ਟੈਨਸ਼ਨ ਵਿੱਚ ਆ ਜਾਂਦਾ ਸੀ ਤੇ ਬਾਰ-ਬਾਰ ਮੈਨੂੰ ਫੋਨ ਕਰਦਾ ਰਹਿੰਦਾ ਸੀ। ਬਸ ਉਹ ਇਸ ਗੱਲੋਂ ਡਰਦਾ ਸੀ ਕਿ ਕਿਤੇ ਮੇਰੇ ਘਰ ਵਾਲੇ ਨੂੰ ਕੁਝ ਪਤਾ ਤਾਂ ਨਹੀਂ ਲੱਗ ਗਿਆ। ਮੈਂ ਇੱਕ ਦਿਨ ਉਹਦੇ ਨਾਲ ਇਹ ਗੱਲ ਸ਼ੇਅਰ ਵੀ ਕੀਤੀ ਸੀ ਕਿ ਮੈਂ ਇੱਕ ਵਿਆਹੀ ਹੋਈ ਔਰਤ ਹਾਂ, ਮੈਨੂੰ ਇਸ ਤਰ੍ਹਾਂ ਤੁਹਾਡੇ ਨਾਲ ਗੱਲ ਕਰਨਾ ਠੀਕ ਨਹੀਂ ਲੱਗ ਰਿਹਾ। ਉਹ ਮੈਨੂੰ ਕਹਿਣ ਲੱਗਿਆ, ਕੋਈ ਗੱਲ ਨਹੀਂ, ਜੇ ਤੁਹਾਨੂੰ ਠੀਕ ਨਹੀਂ ਲੱਗਦਾ ਤਾਂ ਮੈਂ ਤੁਹਾਡੀ ਖੁਸ਼ੀ ਵਿੱਚ ਖੁਸ਼ ਹਾਂ। ਜਦ ਕਿ ਉਹ ਮੇਰੇ ਬਿਨਾਂ ਹੁਣ ਰਹਿ ਨਹੀਂ ਸਕਦਾ ਸੀ, ਉਹਦਾ ਵੀ ਮੇਰੇ ਬਿਨਾਂ ਇੱਕ ਮਿੰਟ ਨਹੀਂ ਸਰਦਾ ਸੀ। ਪਰ ਫਿਰ ਵੀ ਉਹਨੇ ਮੇਰੀ ਖੁਸ਼ੀ ਲਈ ਇਹ ਸਭ ਕਹਿ ਦਿੱਤਾ, ਪਰ ਮੈਂ ਉਹਦੇ ਨਾਲ ਗੱਲ ਕਰੇ ਬਿਨਾਂ ਰਹਿ ਨਹੀਂ ਸਕਦੀ ਸੀ। ਪੂਰਾ ਇੱਕ ਦਿਨ ਉਹਦੇ ਬਿਨਾਂ ਸਾਰਨ ਦੀ ਕਸਮ ਖਾਧੀ, ਸੋਚਿਆ ਕਿ ਕੱਲ੍ਹ ਨੂੰ ਸਾਰਾ ਦਿਨ ਫੋਨ ਨਹੀਂ ਕਰਨਾ। ਪਰ ਨਹੀਂ, ਮੈਂ ਤਾਂ ਉਹਦੇ ਬਿਨਾਂ ਇੱਕ ਘੰਟਾ ਵੀ ਨਹੀਂ ਰਹਿ ਸਕੀ। ਇੱਕ ਘੰਟੇ ਬਾਅਦ ਹੀ ਮੈਂ ਉਹਨੂੰ ਫੋਨ ਕਰ ਲਿਆ ਤੇ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਨ ਲੱਗੀ। ਸਾਡੇ ਦੋਵਾਂ ਦੀਆਂ ਆਪਸ ਵਿੱਚ ਬੜੀਆਂ ਸਾਂਝਾਂ ਪੈ ਗਈਆਂ ਸੀ। ਗੱਲ ਹੁਣ ਇੱਥੇ ਤੱਕ ਪਹੁੰਚ ਗਈ ਸੀ ਕਿ ਅਸੀਂ ਦੋਵਾਂ ਨੇ ਇੱਕ ਦੂਜੇ ਨਾਲ ਜ਼ਿੰਦਗੀ ਬਿਤਾਉਣ ਬਾਰੇ ਸੋਚ ਲਿਆ ਸੀ। ਗੋਰਾ ਮੈਨੂੰ ਕਹਿੰਦਾ ਸੀ ਕਿ ਤੂੰ ਮੇਰੇ ਨਾਲ ਆ ਕੇ ਕੀ ਕਰੇਂਗੀ, ਮੇਰੇ ਕੋਲ ਕੁਝ ਵੀ ਨਹੀਂ ਆ। ਮੈਂ ਕਿਹਾ ਤੂੰ ਮਿਹਨਤ ਤਾਂ ਕਰਦਾ ਹੀ ਆ। ਉਹ ਦਿਨ ਰਾਤ ਮਿਹਨਤ ਕਰਦਾ ਸੀ। ਕਦੇ-ਕਦੇ ਉਹ ਮਿਹਨਤ ਕਰਕੇ ਆਪਣੇ ਭਤੀਜਿਆਂ ਨੂੰ ਵੀ ਕੁਝ ਨਾ ਕੁਝ ਖਵਾ ਦਿੰਦਾ ਸੀ। ਉਹਦਾ ਦਿਲ ਇੰਨਾ ਵੱਡਾ ਸੀ, ਮੈਂ ਤਾਂ ਉਹਦੇ 'ਤੇ ਹੈਰਾਨ ਸੀ ਕਿ ਉਹਦੇ ਭਰਾਵਾਂ ਨੇ ਇੰਨੀ ਉਹਦੇ ਨਾਲ ਮਾੜੀ ਕੀਤੀ ਆ, ਫਿਰ ਵੀ ਉਹ ਉਹਨਾਂ ਦੇ ਬੱਚਿਆਂ ਦਾ ਕਿੰਨਾ ਮੋਹ ਕਰਦਾ। ਬੱਚੇ ਉਹਦੇ ਕੋਲ ਪੈਸੇ ਮੰਗਣ ਆ ਜਾਂਦੇ ਸੀ ਤਾਂ ਕਦੇ ਉਹਨਾਂ ਨੂੰ ਜਵਾਬ ਨਹੀਂ ਦਿੰਦਾ ਸੀ। ਬੇਸ਼ੱਕ ਆਪ ਰੋਟੀ ਖਾਂਦਾ ਜਾਂ ਨਾ ਖਾਂਦਾ, ਗੋਰੇ ਦੇ ਹਾਲਾਤ ਇੱਦਾਂ ਦੇ ਸੀ, ਕਈ ਵਾਰ ਤਾਂ ਉਹਦੇ ਘਰ ਆਟਾ ਵੀ ਨਹੀਂ ਹੁੰਦਾ ਸੀ, ਪਰ ਫਿਰ ਵੀ ਉਹ ਬੜੀ ਮਿਹਨਤ ਕਰਦਾ ਸੀ। ਮਿਹਨਤ ਕਰਕੇ ਆਪਣਾ ਢਿੱਡ ਭਰ ਹੀ ਲੈਂਦਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਤੂੰ ਮੇਰੇ ਨਾਲ ਆ ਕੇ ਪਛਤਾਏਂਗੀ। ਮੈਂ ਉਹਨੂੰ ਕਹਿੰਦੀ ਸੀ ਕਿ ਇੱਥੇ ਕਿਹੜਾ ਮੈਂ ਜ਼ਿਆਦਾ ਰੱਜ ਰੱਜ ਕੇ ਖਾਂਦੀ ਹਾਂ, ਮੈਂ ਵੀ ਮਿਹਨਤ ਕਰੂੰਗੀ, ਤੂੰ ਵੀ ਮਿਹਨਤ ਕਰੇਂਗਾ, ਆਪਾਂ ਦੋਵੇਂ ਜਾਣੇ ਆਪਣਾ ਇੱਕ ਘਰ ਵਸਾਵਾਂਗੇ। ਮੈਂ ਉਹਨੂੰ ਬੜੇ ਸੁਪਨੇ ਵਿਖਾਉਂਦੀ ਸੀ। ਉਹ ਉਹਨਾਂ ਸੁਪਨਿਆਂ ਵਿੱਚ ਖੋ ਜਾਂਦਾ ਸੀ ਤੇ ਮੈਨੂੰ ਕਹਿੰਦਾ ਸੀ ਕਿ ਸੱਚਮੁੱਚ ਜਦੋਂ ਤੇਰੇ ਨਾਲ ਗੱਲ ਕਰ ਲੈਂਦਾ, ਸਾਰੀ ਫਿਕਰ ਹੀ ਮੁੱਕ ਜਾਂਦੀ ਆ, ਸਾਰੀ ਥਕਾਵਟ ਦੂਰ ਹੋ ਜਾਂਦੀ ਆ, ਇੱਦਾਂ ਲੱਗਦਾ ਜਿਵੇਂ ਬਸ ਹੁਣ ਮੇਰੇ ਚੰਗੇ ਦਿਨ ਆਉਣ ਵਾਲੇ ਨੇ। ਇਸ ਤਰ੍ਹਾਂ ਉਹਦੀਆਂ ਗੱਲਾਂ ਮੈਨੂੰ ਹੌਸਲਾ ਦੇ ਦਿੰਦੀਆਂ ਸੀ ਤੇ ਮੇਰੀਆਂ ਗੱਲਾਂ ਉਹਨੂੰ ਹੌਸਲਾ ਦੇ ਦਿੰਦੀਆਂ ਸੀ।
ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਅਸੀਂ ਦੁਖੀ ਇੱਕ ਦੂਜੇ ਨਾਲ ਸੁਖੀ ਹੋ ਜਾਂਦੇ ਹਾਂ। ਇੱਕ ਦੂਜੇ ਨਾਲ ਗੱਲ ਕਰਕੇ ਬਸ ਹੌਸਲਾ ਜਿਹਾ ਹੋ ਜਾਂਦਾ ਸੀ। ਕਦੇ-ਕਦੇ ਤਾਂ ਮੈਂ ਆਪਣੇ ਪੇਕਿਆਂ ਬਾਰੇ ਸੋਚਣ ਲੱਗ ਜਾਂਦੀ ਸੀ ਕਿ ਜੇ ਮੈਂ ਗੋਰੇ ਨਾਲ ਵਿਆਹ ਕਰਵਾ ਲਿਆ ਤਾਂ ਮੇਰੇ ਘਰ ਦੇ ਕੀ ਕਹਿਣਗੇ। ਫਿਰ ਮੈਂ ਸੋਚਦੀ ਸੀ ਕਿ ਕਦੇ ਕਿਸੇ ਨੇ ਮੇਰੀ ਆ ਕੇ ਸਾਰ ਨਹੀਂ ਲਈ, ਫਿਰ ਮੈਨੂੰ ਕੀ ਆ, ਜਿਹਨੇ ਜੋ ਕੁਝ ਸੋਚਣਾ ਸੋਚੀ ਜਾਵੇ, ਮੈਨੂੰ ਵੀ ਕੋਈ ਫਰਕ ਨਹੀਂ ਪੈਂਦਾ ਸੀ। ਇੱਕ ਦਿਨ ਮੈਂ ਗੋਰੇ ਨੂੰ ਕਿਹਾ ਕਿ ਮੈਨੂੰ ਇੱਥੋਂ ਲੈ ਜਾ, ਮੈਂ ਬੜੀ ਦੁਖੀ ਸੀ। ਉਸ ਦਿਨ ਮੇਰੇ ਘਰ ਵਾਲੇ ਨੇ ਮੈਨੂੰ ਬੜਾ ਕੁੱਟਿਆ ਸੀ। ਮੇਰੇ ਕੋਲ ਜੋ ਮੰਜਿਆਂ ਦੀ ਮਿਹਨਤ ਹੋਈ ਸੀ ਉਹ ਵੀ ਮੇਰੇ ਕੋਲੋਂ ਸਾਰੀ ਫੜ ਲਈ ਸੀ। ਉਸ ਦਿਨ ਮੈਂ ਇੰਨੀ ਕੁ ਜ਼ਿਆਦਾ ਦੁਖੀ ਸੀ ਕਿ ਮੈਂ ਗੋਰੇ ਨੂੰ ਕਹਿ ਦਿੱਤਾ ਕਿ ਮੈਨੂੰ ਲੈ ਜਾ, ਨਹੀਂ ਤਾਂ ਮੈਂ ਕੁਝ ਖਾ ਕੇ ਮਰ ਜੂੰਗੀ। ਗੋਰੇ ਨੇ ਵੀ ਕੋਈ ਪਰਵਾਹ ਨਾ ਕੀਤੀ, ਉਹ ਵੀ ਮੈਨੂੰ ਆ ਕੇ ਰਾਤ ਨੂੰ ਲੈ ਗਿਆ, ਜਦ ਕਿ ਉਸ ਦਿਨ ਉਹਦੇ ਕੋਲ 1 ਰੁਪਿਆ ਵੀ ਨਹੀਂ ਸੀ। ਉਹਨੇ ਕਿਸੇ ਤੋਂ ਪੈਸੇ ਫੜ ਕੇ ਇੱਕ ਗੱਡੀ ਕਰਵਾਈ ਤੇ ਰਾਤ ਨੂੰ ਆ ਕੇ ਮੈਨੂੰ ਲੈ ਗਿਆ। ਰਾਤ ਨੂੰ ਅਸੀਂ ਕਿੱਥੇ ਜਾਣਾ ਸੀ, ਸਾਨੂੰ ਇਹ ਵੀ ਨਹੀਂ ਪਤਾ ਸੀ। ਡਰਾਈਵਰ ਤਾਂ ਬਸ ਪੈਸੇ ਭਾਲਦਾ ਸੀ ਕਿ ਪੈਸੇ ਦਿਓ ਤੇ ਮੈਂ ਆਪਣੇ ਘਰ ਜਾਵਾਂ। ਪਰ ਗੋਰਾ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਕਦੋਂ ਦਿਨ ਚੜ੍ਹੇ ਤੇ ਅਸੀਂ ਕਿਸੇ ਬੰਨੇ ਲੱਗੀਏ। ਪਰ ਸਾਨੂੰ ਉਹ ਇੱਕ ਸੁੰਨੀ ਜਿਹੀ ਸੜਕ 'ਤੇ ਉਤਾਰ ਕੇ ਚਲਾ ਗਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਕਿ ਇਹ ਦੋਵੇਂ ਘਰੋਂ ਭੱਜੇ ਨੇ। ਉਹ ਆਪਣੇ ਪੈਸੇ ਲੈ ਕੇ ਚਲਾ ਗਿਆ। ਗੋਰੇ ਨੇ ਫਿਰ ਵੀ ਹੌਸਲਾ ਨਾ ਹਾਰਿਆ। ਉਹ ਮੈਨੂੰ ਕਹਿਣ ਲੱਗਿਆ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਆਂ। ਫਿਰ ਅਸੀਂ ਦੋਵੇਂ ਸਿੱਧਾ ਹੀ ਗੋਰੇ ਦੇ ਘਰ ਚਲੇ ਗਏ। ਗੋਰੇ ਦਾ ਘਰ ਬੜਾ ਛੋਟਾ ਜਿਹਾ ਸੀ। ਉਹ ਮੈਨੂੰ ਆਪਣੇ ਘਰ ਹੀ ਲੈ ਗਿਆ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਵੇਖੀ ਜਾਊਗਾ ਜੋ ਹੋਊਗਾ। ਜਦੋਂ ਮੈਂ ਉਹਦੇ ਘਰ ਗਈ ਤਾਂ ਉੱਥੇ ਬੜਾ ਖਲਾਰਾ ਜਿਹਾ ਪਿਆ ਹੋਇਆ ਸੀ। ਗੋਰੇ ਨੇ ਇਸ ਗੱਲ ਦੀ ਬੜੀ ਸ਼ਰਮ ਜਿਹੀ ਮੰਨੀ ਕਿ ਮੇਰਾ ਘਰ ਬੜਾ ਛੋਟਾ, ਪਤਾ ਨਹੀਂ ਤੂੰ ਇੱਥੇ ਰਹਿ ਪਾਵੇਂਗੀ ਜਾਂ ਨਹੀਂ। ਮੈਂ ਗੋਰੇ ਨੂੰ ਕਿਹਾ ਕਿ ਤੂੰ ਮੇਰੇ ਨਾਲ ਆ, ਬਸ ਇੰਨਾ ਹੀ ਬੜਾ ਆ। ਉਸ ਘਰ ਵਿੱਚ ਪਿਆਰ ਸੀ, ਬੇਸ਼ੱਕ ਉਸ ਘਰ ਵਿੱਚ ਪੈਸਾ ਨਹੀਂ ਸੀ। ਗੋਰਾ ਮੇਰੀ ਇੰਨੀ ਕੁ ਜ਼ਿਆਦਾ ਕੇਅਰ ਕਰਦਾ ਸੀ ਕਿ ਮੈਂ ਦੱਸ ਨਹੀਂ ਸਕਦੀ। ਹੁਣ ਸਾਨੂੰ ਆਏ ਹੋਏ 5 ਦਿਨ ਹੋ ਗਏ ਸੀ। ਮੇਰੇ ਘਰ ਵਾਲੇ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ। ਉਹ ਪਿੰਡ ਦੀ ਪੰਚਾਇਤ ਲੈ ਕੇ ਉੱਥੇ ਪਹੁੰਚ ਗਿਆ ਤੇ ਪੰਚਾਇਤ ਵਾਲੇ ਇਸ ਗੱਲ ਤੋਂ ਪਹਿਲਾਂ ਕਿ ਗੋਰੇ ਨੂੰ ਕੁਝ ਕਹਿੰਦੇ, ਮੈਂ ਅੱਗੇ ਹੋ ਗਈ। ਮੈਂ ਕਿਹਾ ਕਿ ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਹਾਂ, ਇਹਨੂੰ ਪੁੱਛੋ ਸ਼ਰਾਬੀ ਨੂੰ ਕਿ ਇਹਨੇ ਮੇਰੇ ਲਈ ਕਦੇ ਰੋਟੀ ਦਾ ਪ੍ਰਬੰਧ ਕੀਤਾ? ਮੈਂ ਉੱਥੇ ਬੜੀ ਭੁੱਖੀ ਮਰ ਰਹੀ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਇੱਥੇ ਤਾਂ ਤੂੰ ਬੜੀ ਸੌਖੀ ਹੋਵੇਂਗੀ, ਛੋਟਾ ਜਿਹਾ ਘਰ ਆ, ਬਦਚਲਣ ਔਰਤ। ਮੈਂ ਕਿਹਾ ਜੋ ਮਰਜ਼ੀ ਸਮਝ ਲਵੋ, ਪਰ ਮੈਂ ਇੱਥੇ ਬੜੀ ਖੁਸ਼ ਹਾਂ। ਪੰਚਾਇਤ ਦਾ ਫੈਸਲਾ ਹੋ ਚੁੱਕਿਆ ਸੀ। ਪੰਚਾਇਤ ਮੈਨੂੰ ਕਹਿ ਰਹੀ ਸੀ ਕਿ ਤੈਨੂੰ ਆਪਣੇ ਪਤੀ ਨਾਲ ਵਾਪਸ ਜਾਣਾ ਚਾਹੀਦਾ, ਪਰ ਮੈਂ ਸਾਫ਼ ਮਨ੍ਹਾ ਕਰ ਦਿੱਤਾ। ਮੈਂ ਉਹਨਾਂ ਅੱਗੇ ਬੜੇ ਹੱਥ ਜੋੜੇ ਕਿ ਮੈਂ ਕਿਤੇ ਨਹੀਂ ਜਾਣਾ, ਮੈਂ ਬਸ ਇੱਥੇ ਹੀ ਰਹਿਣਾ। ਗੋਰੇ ਨੂੰ ਤਾਂ ਮੈਂ ਵਿੱਚ ਆਉਣ ਹੀ ਨਹੀਂ ਦਿੱਤਾ ਸੀ, ਕਿਉਂਕਿ ਮੈਂ ਆਪਣੀ ਮਰਜ਼ੀ ਨਾਲ ਉਹਦੇ ਨਾਲ ਆਈ ਸੀ। ਉਹਨੇ ਤਾਂ ਬਸ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਭਰੀਆਂ ਸੀ, ਹੋਰ ਕੁਝ ਵੀ ਨਹੀਂ। ਗੋਰੇ ਦੇ ਭਾਈ ਭਰਜਾਈ ਵੀ ਬੜੀਆਂ ਲੁੱਤੀਆਂ ਲਾ ਰਹੇ ਸੀ। ਪੰਚਾਇਤ ਨੇ ਇਹ ਫੈਸਲਾ ਲਿਆ ਕਿ ਚੱਲ ਜੇ ਕੁੜੀ ਇੱਥੇ ਰਹਿਣਾ ਚਾਹੁੰਦੀ ਆ ਤਾਂ ਰਹਿਣ ਦਿਓ, ਇਹਨੂੰ ਜ਼ਬਰਦਸਤੀ ਨਹੀਂ ਲਿਜਾਣਾ ਚਾਹੀਦਾ। ਅੰਤ ਫੈਸਲਾ ਇਹ ਹੋਇਆ ਸੀ ਕਿ ਮੈਂ ਗੋਰੇ ਨਾਲ ਰਹੂੰਗੀ। ਇਸ ਤੋਂ ਬਾਅਦ ਮੇਰਾ ਆਪਣੇ ਪਤੀ ਨਾਲ ਕੋਈ ਵਾਹ ਵਾਸਤਾ ਨਹੀਂ ਸੀ ਰਿਹਾ।
ਮੇਰਾ ਘਰ ਵਾਲਾ ਮੇਰੇ ਮਾਂ-ਪਿਓ ਨੂੰ ਵੀ ਨਾਲ ਲੈ ਕੇ ਆਇਆ ਸੀ, ਉਹ ਵੀ ਉਹਦੀ ਹੀ ਸਾਈਡ ਲੈ ਰਹੇ ਸੀ। ਪਰ ਹੁਣ ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਜਿੰਨੇ ਸਾਲ ਮੈਂ ਉਸ ਘਰ ਵਿੱਚ ਕੱਟੇ ਸੀ, ਦੁਖੀ ਹੀ ਕੱਟੇ ਸੀ। ਹੁਣ ਮੈਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਣਾ ਚਾਹੁੰਦੀ ਸੀ। ਪੰਚਾਇਤ ਚਲੀ ਗਈ, ਸਾਰੇ ਚਲੇ ਗਏ। ਮੇਰੇ ਮਾਂ-ਪਿਓ ਨੇ ਵੀ ਮੇਰੇ ਨਾਲ ਰਿਸ਼ਤਾ ਤੋੜ ਦਿੱਤਾ। ਮਾਂ ਬਾਰ-ਬਾਰ ਪਿੱਛੇ ਨੂੰ ਮੁੜ-ਮੁੜ ਕੇ ਮੇਰੇ ਵੱਲ ਵੇਖ ਰਹੀ ਸੀ। ਸ਼ਾਇਦ ਉਹ ਬੜੀ ਬੇਵਸ ਸੀ, ਪਰ ਅੱਖਾਂ ਅੱਖਾਂ ਨਾਲ ਮੈਨੂੰ ਇਸ਼ਾਰਾ ਕਰ ਗਈ ਸੀ ਕਿ ਉਹ ਮੇਰੀ ਖੁਸ਼ੀ ਵਿੱਚ ਖੁਸ਼ ਆ। ਇਸ ਗੱਲ ਦੀ ਮੈਨੂੰ ਖੁਸ਼ੀ ਹੋਈ। ਉਸ ਦਿਨ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਨਾਲ ਤਾਂ ਕੋਈ ਵਾਹ ਵਾਸਤਾ ਨਹੀਂ ਰੱਖਿਆ, ਪਰ ਆਪਣੀ ਮਾਂ ਨੂੰ ਅਸੀਂ ਮਿਲਣ ਚਲੇ ਜਾਂਦੇ ਸੀ, ਕਿਉਂਕਿ ਗੋਰੇ ਵਰਗਾ ਜਵਾਈ ਪਾ ਕੇ ਮੇਰੀ ਮਾਂ ਬੜੀ ਖੁਸ਼ ਸੀ। ਮੈਂ ਤੇ ਗੋਰੇ ਨੇ ਇੰਨੀ ਕੁ ਜ਼ਿਆਦਾ ਮਿਹਨਤ ਕੀਤੀ ਕਿ ਅਸੀਂ ਦੋਵਾਂ ਨੇ ਹੌਲੀ-ਹੌਲੀ ਆਪਣਾ ਇੱਕ ਕਮਰਾ ਕੋਠੇ 'ਤੇ ਵੀ ਬਣਾ ਲਿਆ, ਕਿਉਂਕਿ ਜਿੱਥੇ ਪਿਆਰ ਹੁੰਦਾ ਉੱਥੇ ਸਭ ਕੁਝ ਹੀ ਆ। ਗੋਰੇ ਨੂੰ ਇੱਕ ਚੀਜ਼ ਦਾ ਵੀ ਐਬ ਨਹੀਂ ਸੀ, ਨਾ ਉਹ ਸ਼ਰਾਬ ਪੀਂਦਾ ਸੀ, ਨਾ ਕੁਝ ਹੋਰ ਖਾਂਦਾ ਸੀ। ਬਸ ਜੋ ਪੈਸੇ ਹੁੰਦੇ ਸੀ ਮੇਰੇ ਹੱਥ ਵਿੱਚ ਲਿਆ ਕੇ ਦੇ ਦਿੰਦਾ ਸੀ ਤੇ ਫਿਰ ਅਸੀਂ ਦੋਵਾਂ ਨੇ ਮਿਹਨਤ ਕਰਕੇ ਆਪਣਾ ਘਰ ਬਣਾਉਣਾ ਸ਼ੁਰੂ ਕਰ ਦਿੱਤਾ। ਉਹਦੀ ਜ਼ਿੰਦਗੀ ਵੀ ਸੁਧਰ ਗਈ ਤੇ ਮੇਰੀ ਵੀ। ਸਾਨੂੰ ਦੋਵਾਂ ਨੂੰ ਇੱਕ ਚੰਗੇ ਹਮਸਫਰ ਦੀ ਲੋੜ ਸੀ। ਮਿਹਨਤ ਤਾਂ ਅਸੀਂ ਦੋਵੇਂ ਬੜੀ ਕਰਦੇ ਸੀ। ਉਹਦੇ ਭਾਈ ਭਰਜਾਈ ਵੀ ਸਾਡੇ 'ਤੇ ਹੈਰਾਨ ਸੀ। ਹੁਣ ਤਾਂ ਉਹ ਵੀ ਸਾਡੇ ਨੇੜੇ-ਨੇੜੇ ਢੁੱਕਣ ਲੱਗ ਗਏ ਸੀ। ਹੌਲੀ-ਹੌਲੀ ਅਸੀਂ ਪਟਵਾਰੀ ਨਾਲ ਗੱਲ ਕਰਕੇ ਆਪਣੀ ਜ਼ਮੀਨ ਵੀ ਛੁਡਾ ਲਈ ਸੀ, ਕਿਉਂਕਿ ਮੈਂ ਪੜ੍ਹੀ ਲਿਖੀ ਸੀ, ਮੈਨੂੰ ਇਹਨਾਂ ਗੱਲਾਂ ਦੀ ਜ਼ਿਆਦਾ ਨੌਲੇਜ ਸੀ, ਪਰ ਗੋਰੇ ਨੂੰ ਇੰਨਾ ਨਹੀਂ ਪਤਾ ਸੀ। ਇਸ ਕਰਕੇ ਉਹਨੇ ਬਸ ਇਹ ਸੋਚ ਲਿਆ ਸੀ ਕਿ ਮੇਰੀ ਜ਼ਮੀਨ ਤਾਂ ਬਚ ਗਈ। ਜਦੋਂ ਉਹਦੀਆਂ ਭਰਜਾਈਆਂ ਨੂੰ ਇਸ ਗੱਲ ਦਾ ਪਤਾ ਲੱਗਾ ਸੀ ਕਿ ਮੈਂ ਪੜ੍ਹੀ ਲਿਖੀ ਤੇ ਮੈਂ ਸਭ ਕੁਝ ਕਰ ਸਕਦੀ ਹਾਂ, ਉਹ ਮੇਰੇ ਨੇੜੇ-ਨੇੜੇ ਲੱਗਦੀਆਂ ਸੀ ਕਿ ਕਿਤੇ ਮੈਂ ਜ਼ਮੀਨ ਨਾ ਛੁਡਵਾ ਲਵਾਂ, ਪਰ ਮੈਂ ਆਪਣਾ ਹੱਕ ਲੈ ਕੇ ਹੀ ਰਹੀ, ਕਿਉਂਕਿ ਗੋਰਾ ਇਸ ਦਾ ਹੱਕਦਾਰ ਸੀ ਤੇ ਉਹਨੂੰ ਉਹਦਾ ਹੱਕ ਦਿਲਵਾ ਹੀ ਦਿੱਤਾ। ਹੁਣ ਅਸੀਂ ਦੋਵੇਂ ਇੱਕ ਦੂਜੇ ਨਾਲ ਬੜੀ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਾਂ। ਉਸ ਬੱਸ ਦੇ ਸਫ਼ਰ ਵਿੱਚ ਸਾਨੂੰ ਰੱਬ ਨੇ ਇਸ ਤਰ੍ਹਾਂ ਮਿਲਵਾਇਆ ਜਿਵੇਂ ਇੱਕ ਦੁਖੀ ਨੂੰ ਦੁਖੀ ਮਿਲਾ ਦਿੱਤਾ ਸੀ, ਕਿਉਂਕਿ ਅਸੀਂ ਇੱਕ ਦੂਜੇ ਦਾ ਦੁੱਖ ਸਮਝ ਸਕਦੇ ਸੀ, ਪਰ ਜੇ ਕੋਈ ਸੁਖੀ ਹੁੰਦਾ ਉਹ ਸ਼ਾਇਦ ਦੂਜੇ ਦਾ ਦੁੱਖ ਨਹੀਂ ਸਮਝ ਸਕਦਾ ਸੀ। ਅਸੀਂ ਇੱਕ ਦੂਜੇ ਨਾਲ ਬੜੇ ਖੁਸ਼ ਹਾਂ। ਮੇਰੇ ਭੂਆ ਤੇ ਫੁੱਫੜ ਵੀ ਮੇਰੇ ਲਈ ਬੜੇ ਖੁਸ਼ ਆ। ਉਹ ਵੀ ਸਭ ਮੇਰੇ ਕੋਲ ਆਉਂਦੇ ਜਾਂਦੇ ਰਹਿੰਦੇ ਨੇ ਤੇ ਮੇਰੀ ਹਰ ਮਦਦ ਵੀ ਕਰਦੇ ਰਹਿੰਦੇ ਨੇ। ਜਦੋਂ ਵੀ ਸਾਨੂੰ ਲੋੜ ਹੁੰਦੀ ਅਸੀਂ ਉਹਨਾਂ ਕੋਲੋਂ ਉਧਾਰੇ ਪੈਸੇ ਲੈ ਲੈਂਦੇ ਹਾਂ ਤੇ ਬਾਅਦ ਵਿੱਚ ਵਾਪਸ ਵੀ ਕਰ ਦਿੰਦੇ ਹਾਂ। ਫੁੱਫੜ ਮੇਰੇ ਨਾਲ ਮੰਮੀ ਡੈਡੀ ਵਾਂਗ ਵਰਤਦੇ ਨੇ। ਮੇਰੀ ਮਾਂ ਥੋੜ੍ਹੀ ਮਜਬੂਰ ਆ, ਉਹ ਘੱਟ ਹੀ ਗੇੜਾ ਮਾਰਦੀ ਆ, ਕਿਉਂਕਿ ਪਿਓ ਨੇ ਉਹਨੂੰ ਮਨ੍ਹਾ ਕੀਤਾ ਮੇਰੇ ਕੋਲ ਆਉਣ ਲਈ, ਕਿਉਂਕਿ ਪਿਓ ਨੇ ਇਹ ਤਾਂ ਨਹੀਂ ਵੇਖਿਆ ਕਿ ਮੈਂ ਇੱਥੇ ਖੁਸ਼ ਹਾਂ, ਉੱਥੇ ਨਹੀਂ ਖੁਸ਼ ਸੀ। ਪਿਓ ਨੇ ਸਿਰਫ ਇਹ ਵੇਖਿਆ ਕਿ ਉਹਨੇ ਸਾਡੀ ਇੱਜ਼ਤ ਰੋਲ ਦਿੱਤੀ। ਜਿੱਥੇ ਅਸੀਂ ਉਹਨੂੰ ਤੋਰਿਆ ਸੀ ਉਹ ਉੱਥੇ ਨਹੀਂ ਰਹੀ, ਪਰ ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਮੇਰੀ ਜ਼ਿੰਦਗੀ ਗੋਰੇ ਨਾਲ ਬੜੀ ਖੁਸ਼ੀ ਨਾਲ ਬਤੀਤ ਹੋ ਰਹੀ ਆ। ਹੁਣ ਸਾਡੇ ਦੋ ਬੱਚੇ ਵੀ ਨੇ ਜੋ ਅਸੀਂ ਵਧੀਆ ਸਕੂਲ ਵਿੱਚ ਪੜ੍ਹਨੇ ਪਾਏ ਹੋਏ ਨੇ। ਸਾਡੇ ਕੋਲ ਸਾਡੀ ਜ਼ਮੀਨ ਵੀ ਵਾਪਸ ਆ ਗਈ। ਗੋਰਾ ਹਰ ਵਾਰ ਮੈਨੂੰ ਇਹੀ ਕਹਿੰਦਾ ਕਿ ਤੂੰ ਜੇ ਮੇਰੀ ਜ਼ਿੰਦਗੀ ਵਿੱਚ ਨਾ ਆਉਂਦੀ ਤਾਂ ਸ਼ਾਇਦ ਹੁਣ ਤੱਕ ਮੈਂ ਮਰ ਜਾਣਾ ਸੀ। ਮੈਂ ਉਹਨੂੰ ਕਿਹਾ ਕਿ ਤੇਰੇ ਪਿਆਰ ਦੀ ਤਾਕਤ ਨੇ ਹੀ ਮੈਨੂੰ ਇੱਥੇ ਲੈ ਆਂਦਾ।
ਜੇਕਰ ਤੂੰ ਮੈਨੂੰ ਨਾ ਮਿਲਦਾ ਤਾਂ ਮੈਂ ਵੀ ਉੱਥੇ ਰੁਲ ਖੁੱਲ ਜਾਣਾ ਸੀ। ਮੈਨੂੰ ਪਿਆਰ ਦੀ ਲੋੜ ਸੀ, ਹਿੰਮਤ ਵਾਲੀ ਤਾਂ ਮੈਂ ਬੜੀ ਸੀ, ਪਰ ਮੇਰੇ ਘਰ ਵਾਲੇ ਨੇ ਮੈਨੂੰ ਕਦੇ ਪਿਆਰ ਦਿੱਤਾ ਹੀ ਨਹੀਂ, ਬਸ ਇਸ ਕਰਕੇ ਉੱਥੇ ਰੁਲ ਕੇ ਰਹਿ ਗਈ ਸੀ। ਕਈ ਵਾਰ ਜ਼ਿੰਦਗੀ ਸਾਨੂੰ ਅਜਿਹੇ ਮੋੜ 'ਤੇ ਲਿਆ ਕੇ ਖੜ੍ਹਾ ਕਰ ਦਿੰਦੀ ਆ ਜਿੱਥੋਂ ਅਸੀਂ ਆਪਣੀ ਜ਼ਿੰਦਗੀ ਬਾਰੇ ਆਪ ਸੋਚਣਾ ਹੁੰਦਾ, ਕੋਈ ਸਾਡਾ ਹੱਥ ਨਹੀਂ ਫੜਦਾ। ਕਦੇ-ਕਦੇ ਦੂਜਿਆਂ ਦੀ ਪਰਵਾਹ ਨਾ ਕਰਕੇ ਵੀ ਅਸੀਂ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਹਾਂ। ਹਰ ਵਾਰ ਲੋਕਾਂ ਵੱਲ ਹੀ ਨਹੀਂ ਵੇਖਣਾ ਚਾਹੀਦਾ ਕਿ ਲੋਕ ਕੀ ਕਹਿਣਗੇ, ਕਿਉਂਕਿ ਲੋਕ ਤਾਂ ਉਦੋਂ ਤਮਾਸ਼ਾ ਵੇਖਣ ਆ ਜਾਂਦੇ ਨੇ ਜਦੋਂ ਸਾਡੀ ਜ਼ਿੰਦਗੀ ਨਰਕ ਹੁੰਦੀ ਆ ਤੇ ਕਹਿ ਦਿੰਦੇ ਨੇ ਚੱਲ ਕੋਈ ਨਾ, ਇਹਨੂੰ ਹੀ ਆਪਣੀ ਜ਼ਿੰਦਗੀ ਸਮਝ ਲਾ। ਪਰ ਸਾਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਉਸ ਬੱਸ ਦੇ ਸਫ਼ਰ ਨੇ ਮੈਨੂੰ ਮੇਰਾ ਅਸਲੀ ਹਮਸਫ਼ਰ ਮਿਲਵਾਇਆ। ਮੈਂ ਰੱਬ ਦਾ ਸੌ-ਸੌ ਵਾਰ ਸ਼ੁਕਰ ਕਰਦੀ ਹਾਂ ਤਾਂ ਕਿ ਮੈਨੂੰ ਨਰਕ ਭਰੀ ਜ਼ਿੰਦਗੀ ਤੋਂ ਬਾਅਦ ਉਹਨੇ ਚੰਗੀ ਜ਼ਿੰਦਗੀ ਦਿੱਤੀ ਆ ਤੇ ਮੈਂ ਇਸ ਜ਼ਿੰਦਗੀ ਵਿੱਚ ਬੜੀ ਖੁਸ਼ ਹਾਂ, ਕਿਉਂਕਿ ਮੈਂ ਤਾਂ ਵਿਆਹ ਤੋਂ ਬਾਅਦ ਆਪਣੀ ਉਸ ਜ਼ਿੰਦਗੀ ਨੂੰ ਜ਼ਿੰਦਗੀ ਸਮਝ ਲਿਆ ਸੀ। ਪਰ ਮੈਨੂੰ ਨਹੀਂ ਪਤਾ ਸੀ ਕਿ ਗੋਰਾ ਮੇਰੀ ਜ਼ਿੰਦਗੀ ਵਿੱਚ ਰੱਬ ਬਣ ਕੇ ਆਊਗਾ ਤੇ ਮੇਰੀ ਜ਼ਿੰਦਗੀ ਨੂੰ ਇਸ ਤਰ੍ਹਾਂ ਸਵਾਰ ਦਊਗਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।